ਜੀਵਨ ਦੇ ਵਿੱਚ ਮੈਂ ਇਸ ਨਸ਼ਿਆਂ ਦੇ ਦਲਦਲ ਦੇ ਵਿੱਚ ਜਿਹੜਾ ਮੈਂ ਫਸਿਆ, ਇਹਦੇ ਵਿੱਚ ਕਾਰਨ ਸੀਗਾ ਮੇਰੀ ਗਲਤ ਸੰਗਤ। 11ਵੀਂ ਦੇ ਵਿੱਚ ਮੈਂ ਪੜ੍ਹਦਾ ਸੀਗਾ ਔਰ ਐਗਜ਼ਾਮੀਨੇਸ਼ਨ ਦੇ ਦਿਨ ਸੀ, ਵੈਸੇ ਹੀ ਗੱਲਬਾਤ ਚੱਲਦੀ ਸੀਗੀ ਕਿ ਯਾਰ ਇਹ ਕੁਛ ਆ ਜਿਹੜਾ ਟੀਚਰ ਪੜ੍ਹਾਉਂਦੇ ਆ, ਸਮਝ ਨਹੀਂ ਆਉਂਦਾ ਕਿ ਬੜਾ ਔਖਾ ਸਬਜੈਕਟ ਹੈਗਾ, ਹੈ ਨਾ, ਕੀ ਕਹਿੰਦੇ, ਇਹਨੂੰ ਕਿਵੇਂ ਕਰੀਏ, ਹੈ ਨਾ। ਮੈਡੀਕਲ ਸਬਜੈਕਟ ਲਿੱਤੇ ਹੋਏ ਸੀ, ਬਾਇਓਲੋਜੀ ਬੜੀ ਮੈਨੂੰ ਡਿਫੀਕਲਟ ਲੱਗਦੀ ਸੀਗੀ। ਤੋ ਦੋਸਤ ਨੇ ਕਿਹਾ, ਯਾਰ ਇਹ ਜਿਹੜੀ ਹੈ ਨਾ, ਮੈਂ ਆਹ ਟੌਨਿਕ ਜਿਹੜਾ ਮੈਂ ਆਹ ਪੀਣਾ ਹੈਗਾ, ਸਿਰਪ ਜਿਹੜਾ ਮੈਂ ਪੀਣਾ, ਇਹ ਯਾਦਦਾਸ਼ਤ ਵਧਾਉਣ ਵਾਲਾ ਹੈਗਾ। ਤੇ ਦੋ ਤਿੰਨ ਦੋਸਤ ਸੀਗੇ ਤੇ ਕਹਿੰਦੇ ਤੂੰ ਵੀ ਇਹ ਟਰਾਈ ਕਰ, ਤੇ ਤਾਂ ਜੋ ਤੂੰ ਯਾਦ ਰੱਖਣਾ ਹੈ ਦਿਮਾਗ ਦੇ ਵਿੱਚ ਐਨ ਕੀ ਕਹਿੰਦੇ ਨਾ ਸੇਵ ਹੋ ਜਾਂਦਾ ਹਾਰਡ ਡਿਸਕ ਦੇ ਵਿੱਚ ਦਿਮਾਗ ਦੀ। ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਗਿਆ, ਉਹਨਾਂ ਦੀ ਗੱਲਾਂ ਦੇ ਵਿੱਚ ਆ ਗਿਆ ਔਰ ਮੈਂ ਉਸ ਨਸ਼ੇ ਨੂੰ ਆਪਣੇ ਜੀਵਨ ਦੇ ਵਿੱਚ ਜਗ੍ਹਾ ਜਿਹੜੀ ਦੇਤੀ, ਉਹ ਮੇਰੇ ਫਿਰ ਜੀਵਨ ਦੇ ਵਿੱਚ ਰਾਜ ਕਰਨ, ਉਹ ਨਸ਼ਾ ਮੇਰੇ ਜੀਵਨ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਦੀ ਗੱਲ ਹੈ ਤੇ ਡਿਊ ਟੂ ਸਾਡਾ ਇੱਕ ਸਰੀਰ ਪੱਖੋਂ ਇੱਕ ਬੜਾ ਕਮਜ਼ੋਰ ਦੋਸਤ ਸੀਗਾ, ਉਹ ਵੀ ਸਾਡੇ ਨਾਲ ਹੀ ਨਸ਼ੇ ਕਰਦਾ ਸੀਗਾ ਤੇ ਡਿਊ ਟੂ ਓਵਰਡੋਜ਼, ਹੈ ਨਾ, ਉਹਨੇ ਜ਼ਿਆਦਾ ਲੈ ਲਿਆ ਤੇ ਉਹਨੂੰ ਦੌਰਾ ਪੈ ਗਿਆ। ਤੇ ਉਹ ਜਦ ਮੈਂ ਉੱਥੇ ਉਹ ਮੰਜ਼ਰ ਨੂੰ ਦੇਖਿਆ, ਮੈਂ ਬਹੁਤ ਜ਼ਿਆਦਾ ਘਬਰਾ ਗਿਆ ਔਰ ਘਬਰਾਉਣਾ ਹੀ ਸੀਗਾ, ਇੱਕ ਸਾਡਾ ਦੋਸਤ ਕੀ ਕਹਿੰਦੇ ਦੁਨੀਆ ਨੂੰ ਛੱਡ ਕੇ ਚਲੇ ਗਿਆ, ਬਹੁਤ ਵੱਡੀ ਗੱਲ ਸੀਗੀ। ਮੇਰੇ ਜੀਵਨ ਦੇ ਵਿੱਚ ਇੱਕ ਫਿਲਮ ਜਿਹੀ ਚੱਲਣੀ ਸ਼ੁਰੂ ਹੋ ਗਈ ਕਿ ਉਹ ਦੋਸਤ ਨਹੀਂ ਉਹ ਮਰਿਆ ਹੋਇਆ, ਮੈਂ ਮਰਿਆ ਹੋਇਆ। ਮੇਰੇ ਨਾਲ ਮੇਰੀ ਭੈਣ ਰੋ ਰਹੀ ਹੈ, ਮੇਰੀ ਮਦਰ ਰੋ ਰਹੀ ਹੈ। ਮੈਂ ਬਹੁਤ ਘਬਰਾ ਗਿਆ ਔਰ ਫੈਸਲਾ ਲਿੱਤਾ ਕਿ ਯਾਰ ਮੈਂ ਇਹਦੇ ਵਿੱਚੋਂ ਨਿਕਲਣਾ, ਕਿਉਂਕਿ ਮੈਂ ਕੀ ਕਹਿੰਦੇ ਗਲਤ ਆਪਣੀ ਜ਼ਿੰਦਗੀ ਦੇ ਵਿੱਚ ਫੈਸਲਾ ਲੈ ਲਿਆ ਹੈ। ਜਿਹੜਾ ਨਸ਼ੇ ਦੇ ਵਿੱਚ ਪੈ ਗਿਆ, ਉਹਨੂੰ ਨਸ਼ੇ ਦੇ ਵਿੱਚੋਂ ਕੱਢਣਾ ਤਾਂ ਬਹੁਤ ਔਖਾ ਗੱਲ ਹੈ, ਅਗਰ ਉਹਦੇ ਕੋਲ will power ਨਹੀਂ ਹੈ। ਪਰੰਤੂ ਮੈਂ ਸੋਚਿਆ ਕਿ ਹੁਣ ਮੈਂ ਅਗਰ ਇਸ ਨਸ਼ੇ ਦੇ ਵਿੱਚੋਂ ਨਿਕਲਿਆ ਤਾਂ ਮੈਨੂੰ ਮੇਰੇ ਸਮਾਜ ਦੇ ਪ੍ਰਤੀ, ਮੇਰੇ ਦੇਸ਼ ਦੇ ਪ੍ਰਤੀ, ਮੇਰੇ ਸੂਬੇ ਦੇ ਪ੍ਰਤੀ, ਹੈ ਨਾ, ਮੇਰੇ ਦੇਸ਼, ਮੇਰੇ ਕੀ ਕਹਿੰਦੇ ਸਟੇਟ ਪੰਜਾਬ ਦੇ ਪ੍ਰਤੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਨਾਗਰਿਕਾਂ ਦੇ ਪ੍ਰਤੀ ਕਿ ਅਗਰ ਮੈਂ ਇਹਦੇ ਵਿੱਚੋਂ ਨਿਕਲਿਆ ਤਾਂ ਮੈਨੂੰ ਲੋਕਾਂ ਨੂੰ ਅਵੇਅਰ ਕਰਨ ਦੀ ਜ਼ਰੂਰਤ ਹੈ, ਲੋਕਾਂ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਇਹ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਇੱਕ ਬਿਮਾਰੀ ਹੈ। ਮੈਂ ਦੱਸਣਾ ਚਾਹੁੰਦਾ, ਮੈਂ ਇੱਕ ਮੋਟਰਸਾਈਕਲਿਸਟ ਹਾਂ, ਮੈਂ ਇੱਕ ਬਾਈਕਰ ਹਾਂ, ਬਾਈਕ ਰਾਈਡਰ ਹਾਂ ਔਰ ਸਾਡਾ ਕਲੱਬ ਦਾ ਨਾਮ ਹੈ Nomads on Wheel Riding Club Ludhiana. ਤੋ ਉਹਦੇ ਥਰੂ ਮੈਂ ਇੱਕ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਮੋਟਰਸਾਈਕਲ ਦੇ ਨਾਲ ਰੈਲੀਆਂ ਕੱਢਣੀਆਂ ਸ਼ਹਿਰ ਦੇ ਵਿੱਚ ਆਪਣੇ ਸ਼ੁਰੂ ਕਰ ਦਿੱਤੀਆਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ। ਮੈਂ 2018 ਦੇ ਵਿੱਚ ਇੱਕ ਨਸ਼ਿਆਂ ਦੇ ਖਿਲਾਫ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਰਾਈਡ ਕੱਢੀ ਔਰ ਮੈਨੂੰ ਅੰਦਾਜ਼ਾ ਵੀ ਨਹੀਂ ਸੀਗਾ ਕਿ ਜਦ ਮੈਂ ਆਵਾਜ਼ ਲਗਾਈ ਕਿ ਇਸ ਜੁਆਇਨ ਦੇ ਵਿੱਚ, ਮੇਰੇ ਇਸ ਰਾਈਡ ਦੇ ਵਿੱਚ ਸ਼ਾਮਿਲ ਹੋ, ਤੇ ਉਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਨਾਲ ਕੀ ਕਹਿੰਦੇ ਲੋਕੀ ਮੇਰੇ ਨਾਲ ਜੁੜ ਗਏ।
ਕਹਿੰਦੇ ਨੇ ਜੇ ਇੱਛਾ ਸ਼ਕਤੀ ਹੋਵੇ ਤਾਂ ਬੰਦਾ ਕੁਝ ਵੀ ਹਾਸਲ ਕਰ ਸਕਦਾ ਹੈ। ਅਜਿਹਾ ਹੀ ਇੱਕ ਮੁਕਾਮ ਜਿਹੜਾ ਹੈ ਰਾਜਦੀਪ ਨੇ ਹਾਸਲ ਕੀਤਾ ਹੈ। ਜੇ ਗੱਲ ਕਰਾਂਗੇ ਕਿ ਨਸ਼ੇ ਦੀ ਦਲਦਲ, ਅਸੀਂ ਕਹਾਂਗੇ ਕਿ ਨਸ਼ੇ ਦੀ ਦਲਦਲ ਚੋਂ ਖੁਦ ਨਿਕਲੇ ਇੱਛਾ ਸ਼ਕਤੀ ਦੇ ਨਾਲ ਤੇ ਹੁਣ ਲੋਕਾਂ ਨੂੰ ਨਸ਼ਾ ਛੁਡਵਾ ਰਹੇ ਨੇ। ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀਆਂ ਉਪਲਬਧੀਆਂ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕੰਧ ਉੱਪਰ ਜਿਹੜੀ ਆ ਮੈਨੂੰ ਲੱਗਦਾ ਹੋਰ ਜਗ੍ਹਾ ਨਹੀਂ ਬਚੀ ਹੋਈ, ਕਿਤੇ ਨਾ ਕਿਤੇ ਇੰਨੇ ਜਿਹੜੇ ਉਹਨਾਂ ਨੂੰ ਜਿਹੜੇ ਨੇ ਸਰਟੀਫਿਕੇਟ ਜਿਹੜੇ ਨੇ ਹਾਸਲ ਹੋ ਚੁੱਕੇ ਨੇ। ਇੰਡੀਆ ਬੁੱਕ ਆਫ ਰਿਕਾਰਡ ਜਾਂ ਫਿਰ ਗੱਲ ਕਰੀਏ ਲਿਮਕਾ ਬੁੱਕ ਆਫ ਰਿਕਾਰਡ ਜਾਂ ਹੋਰ ਕਈ ਤਰ੍ਹਾਂ ਦੇ ਇਨਾਮ ਜਿਹੜੇ ਨੇ ਵਰਲਡ ਲੈਵਲ ਤੱਕ ਹਾਸਲ ਕਰ ਚੁੱਕੇ ਨੇ। ਗੱਲਬਾਤ ਕਰ ਲੈਂਦੇ ਆ ਰਾਜਦੀਪ ਜੀ ਨਾਲ। ਸਰ, ਕਹਿੰਦੇ ਖੁਦ ਨਸ਼ਾ ਕਰਦੇ ਸੀ ਕਿਸੇ ਸਮੇਂ, ਖੁਦ ਨਸ਼ਾ ਕਰਦੇ ਸੀ, ਕਿਸ ਤਰ੍ਹਾਂ ਇਸ ਨਸ਼ੇ ਦੀ ਦਲਦਲ ਚੋਂ ਨਿਕਲੇ ਜਾਂ ਕਿਸ ਤਰ੍ਹਾਂ ਲਤ ਲੱਗੀ, ਕਦੋਂ ਇਹ ਜਿਹੜੀ ਇਸ ਜਰਨੀ ਦੀ ਸ਼ੁਰੂਆਤ ਹੋਈ?
ਇਸ ਪ੍ਰਕਾਰ ਕਿਹਾ ਜਾਂਦਾ ਹੈ ਕਿ ਇੱਕ ਲੋਹਾ ਲੋਹੇ ਨੂੰ ਸ਼ਾਰਪ ਕਰਦਾ ਹੈ, ਜਾਂ ਇੱਕ ਬੜੀ ਪੁਰਾਣੀ ਕਹਾਵਤ ਹੈ ਕਿ ਜੈਸੀ ਸੰਗਤ ਵੈਸੀ ਰੰਗਤ। ਤੋ ਮੇਰੇ ਜੀਵਨ ਦੇ ਵਿੱਚ ਮੈਂ ਇਸ ਨਸ਼ਿਆਂ ਦੇ ਦਲਦਲ ਦੇ ਵਿੱਚ ਜਿਹੜਾ ਮੈਂ ਫਸਿਆ, ਇਹਦੇ ਵਿੱਚ ਕਾਰਨ ਸੀਗਾ ਮੇਰੀ ਗਲਤ ਸੰਗਤ, ਗਲਤ ਦੋਸਤਾਂ ਦੇ ਨਾਲ ਮੈਂ ਪੈ ਗਿਆ। ਤੋ ਉਹਨਾਂ ਨੇ ਮੇਰੇ ਜੀਵਨ ਦੇ ਵਿੱਚ ਇਹ ਨਸ਼ੇ ਨੂੰ ਇੱਕ ਗਲਤ ਤਰੀਕੇ ਦੇ ਨਾਲ ਇੰਟਰੋਡਿਊਸ ਕੀਤਾ। 10 11ਵੀਂ ਦੇ ਵਿੱਚ ਮੈਂ ਪੜ੍ਹਦਾ ਸੀਗਾ ਔਰ ਐਗਜ਼ਾਮੀਨੇਸ਼ਨ ਦੇ ਦਿਨ ਸੇ ਵੈਸੇ ਹੀ ਗੱਲਬਾਤ ਚੱਲਦੀ ਸੀਗੀ ਕਿ ਯਾਰ ਇਹ ਕੁਛ ਆ ਜਿਹੜਾ ਟੀਚਰ ਪੜ੍ਹਾਉਂਦੇ ਆ ਸਮਝ ਨਹੀਂ ਆਉਂਦਾ, ਕਿ ਬੜਾ ਔਖਾ ਸਬਜੈਕਟ ਹੈਗਾ, ਹੈ ਨਾ, ਕੀ ਕਹਿੰਦੇ ਇਹਨੂੰ ਕਿਵੇਂ ਕਰੀਏ, ਹੈ ਨਾ। ਮੈਡੀਕਲ ਸਬਜੈਕਟ ਲਿੱਤੇ ਹੋਏ ਸੀ, ਬਾਇਓਲੋਜੀ ਬੜੀ ਮੈਨੂੰ ਡਿਫੀਕਲਟ ਲੱਗਦੀ ਸੀਗੀ। ਤਾਂ ਦੋਸਤ ਨੇ ਕਿਹਾ, ਯਾਰ ਇਹ ਜਿਹੜੀ ਹੈ ਨਾ ਮੈਂ ਆਹ ਟੋਨਿਕ ਜਿਹੜਾ ਮੈਂ ਆਹ ਪੀਣਾ ਹੈਗਾ, ਸਿਰਪ ਜਿਹੜਾ ਮੈਂ ਪੀਣਾ, ਇਹ ਯਾਦਦਾਸ਼ਤ ਵਧਾਉਣ ਵਾਲਾ ਹੈਗਾ। ਅਤੇ ਇਹ ਦੋ ਤਿੰਨ ਦੋਸਤ ਸੀਗੇ ਅਤੇ ਕਹਿੰਦੇ ਤੂੰ ਵੀ ਇਹ ਟਰਾਈ ਕਰ, ਅਤੇ ਇਹ ਤਾਂ ਜੋ ਤੂੰ ਯਾਦ ਰੱਖਣਾ ਦਿਮਾਗ ਦੇ ਵਿੱਚ ਐਨ ਕੀ ਕਹਿੰਦੇ ਨਾ ਸੇਵ ਹੋ ਜਾਂਦਾ ਹਾਰਡ ਡਿਸਕ ਦੇ ਵਿੱਚ ਦਿਮਾਗ ਦੀ। ਅਤੇ ਮੈਂ ਕਿਹਾ ਯਾਰ ਇਹ ਤਾਂ ਗੱਲ ਬਹੁਤ ਵਧੀਆ ਹੈਗੀ ਆ ਅਤੇ ਕਿਉਂ ਨਾ ਟਰਾਈ ਕੀਤਾ ਜਾਵੇ, ਚਲੋ ਕਰ ਲੈਂਦੇ ਹਾਂ। ਥੋੜ੍ਹਾ ਮੈਂ ਹੈਜ਼ੀਟੇਟ ਜ਼ਰੂਰ ਕੀਤਾ ਕਿ ਨਹੀਂ ਯਾਰ ਮੈਂ ਨਹੀਂ ਲੈਣਾ, ਬਟ ਉਹਨਾਂ ਨੇ ਜ਼ਬਰਦਸਤੀ ਮੇਰੇ ਨਾਲ ਕੀਤੀ ਕਿ ਨਹੀਂ ਯਾਰ ਤੂੰ ਕਰੋ, ਹੈ ਨਾ। ਕਈ ਵਾਰੀ ਕਹਿੰਦੇ ਜਿਹੜਾ ਡਿੱਗਿਆ ਹੁੰਦਾ ਉਹ ਵੀ ਕਹਿੰਦਾ ਕਿ ਦੂਜਾ ਵੀ ਡਿੱਗ ਪਵੇ। ਅਤੇ ਮੈਂ ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਗਿਆ, ਉਹਨਾਂ ਦੀ ਗੱਲਾਂ ਦੇ ਵਿੱਚ ਆ ਗਿਆ ਔਰ ਮੈਂ ਉਸ ਨਸ਼ੇ ਨੂੰ ਆਪਣੇ ਜੀਵਨ ਦੇ ਵਿੱਚ ਜਗ੍ਹਾ ਜਿਹੜੀ ਦੇ ਤੀ, ਉਹ ਮੇਰੇ ਫਿਰ ਜੀਵਨ ਦੇ ਵਿੱਚ ਰਾਜ ਕਰਨ, ਉਹ ਨਸ਼ਾ ਮੇਰੇ ਜੀਵਨ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਔਰ ਮੇਰੀ ਜ਼ਿੰਦਗੀ ਜੋ ਮੈਂ ਇੱਕ ਸਹੀ ਦਿਸ਼ਾ ਦੇ ਵਿੱਚ ਜਾ ਰਿਹਾ ਸੀ, ਆਪਣੀ ਏਮ ਵੱਲ ਵੱਧਦਾ ਜਾ ਰਿਹਾ ਸੀਗਾ ਕਿ ਮੈਂ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਅਚੀਵ ਕਰਨਾ, ਮੈਂ ਬਰਬਾਦੀ ਦੇ ਵੱਲ ਜਾਣਾ ਸ਼ੁਰੂ ਹੋ ਗਿਆ ਔਰ ਮੇਰੀ ਜ਼ਿੰਦਗੀ ਪੂਰੀ ਬਰਬਾਦ ਹੋ ਗਈ ਔਰ ਇੱਕ ਬਰਬਾਦੀ ਦੇ ਵੱਲ ਮੇਰਾ ਜੀਵਨ ਜਾਣਾ ਸ਼ੁਰੂ ਹੋ ਗਿਆ ਔਰ ਮੈਂ ਇਸ ਨਸ਼ੇ ਦਾ ਕੀ ਕਹਿੰਦੇ ਗੁਲਾਮ ਬਣ ਗਿਆ।
ਗੁਲਾਮ ਬਣ। ਅੱਛਾ, ਫਿਰ ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ, ਕਦੋਂ ਮਨ ਦੇ ਵਿੱਚ ਖਿਆਲ ਆਇਆ ਕਿ ਇਸ ਨਸ਼ੇ ਨੂੰ ਜਿਹੜਾ ਛੱਡਣਾ ਚਾਹੀਦਾ ਹੈ ਤੇ ਕਿਵੇਂ ਉਸ ਨੂੰ ਛੱਡਿਆ, ਉਸ ਤੋਂ ਬਾਹਰ ਕਿਵੇਂ ਆਏ?
ਜਦ ਇੱਕ ਅਸੀਂ ਪਰਟੀਕੂਲਰ ਦਾ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਜੋ ਅਸੀਂ ਅਗਰ ਥੋੜ੍ਹਾ ਜਾਂ ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹੀ ਜੋ ਲੋਕ ਦਾਰੂ ਪੀਂਦੇ ਆ ਤਾਂ ਥੋੜ੍ਹੀ ਦਾਰੂ ਪੀਣ ਦੇ ਨਾਲ ਉਹ ਕੀ ਕਹਿੰਦੇ ਨਸ਼ਾ ਹੋ ਜਾਂਦਾ, ਪਰੰਤੂ ਹੌਲੀ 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 ਕਰਕੇ ਇੱਕ ਪੈਗ, ਦੋ ਪੈਗ, ਤਿੰਨ ਪੈਗ, ਫਿਰ ਲੋਕੀ ਬੋਤਲ ਪੀਣੀ ਸ਼ੁਰੂ ਕਰ ਦਿੰਦੇ ਆ, ਹੈ ਨਾ। ਉਸੀ ਪ੍ਰਕਾਰ ਇਹ ਨਸ਼ੇ ਵੀ ਇੱਦਾਂ ਹੀ ਕਰਦੇ ਆ। ਜਦ ਅਸੀਂ ਥੋੜ੍ਹੀ ਮਾਤਰਾ ਦੇ ਵਿੱਚ ਲੈਂਦੇ ਹਾਂ, ਫਿਰ ਕਪੈਸਿਟੀ ਵੱਧਦੀ ਜਾਂਦੀ ਹੈ। ਫਿਰ ਪਰਟੀਕੂਲਰ ਨਸ਼ਾ ਸਾਡੇ ਜੀਵਨ ਦੇ ਵਿੱਚ ਅਸਰ ਕਰਨਾ ਹੀ ਬੰਦ ਕਰ ਦਿੰਦਾ, ਫਿਰ ਸਾਨੂੰ ਨਵਾਂ ਨਸ਼ਾ ਲੱਭਣਾ ਪੈਂਦਾ। ਅਤੇ ਜਦ ਮੈਂ ਗੱਲ ਕਰਦਾ ਉਸ ਸਮੇਂ ਦੀ, ਜਦ ਆਹ ਚਿੱਟਾ ਨਵਾਂ ਨਵਾਂ ਇੰਟਰੋਡਿਊਸ ਹੋਇਆ ਸੀ ਪੰਜਾਬ ਦੇ ਵਿੱਚ ਔਰ ਕਿਸੇ ਨੇ ਇਹ ਕੀ ਕਹਿੰਦੇ ਸਾਡੇ ਤੱਕ ਪਹੁੰਚਾ ਤਾ ਕਿ ਇਹ ਟਰਾਈ ਕਰੋ, ਆਹ ਨਵੀਂ ਚੀਜ਼ ਆਈ, ਸਾਨੂੰ ਤਾਂ ਪਤਾ ਹੀ ਨਹੀਂ ਸੀ ਆਹ ਕੀ ਚੀਜ਼ ਹੈਗੀ ਹੈ। ਅਤੇ ਇੱਕ ਦਿਨ ਦੀ ਗੱਲ ਹੈ ਤੇ ਡਿਊ ਟੂ ਸਾਡਾ ਇੱਕ ਸਰੀਰ ਪੱਖੋਂ ਇੱਕ ਬੜਾ ਕਮਜ਼ੋਰ ਦੋਸਤ ਸੀਗਾ, ਉਹ ਵੀ ਸਾਡੇ ਨਾਲ ਹੀ ਨਸ਼ੇ ਕਰਦਾ ਸੀਗਾ ਤੇ ਡਿਊ ਟੂ ਓਵਰਡੋਜ਼, ਹੈ ਨਾ, ਉਹਨੇ ਜ਼ਿਆਦਾ ਲੈ ਲਿਆ ਤੇ ਉਹਨੂੰ ਦੌਰਾ ਪੈ ਗਿਆ। ਦੌਰਾ ਜਦ ਪੈ ਗਿਆ ਤਾਂ ਉਹਨੂੰ ਮੇਰੇ ਦੋਸਤਾਂ ਨੇ, ਉਹਦੇ ਘਰ ਵਾਲਿਆਂ ਨੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਦਾਖਲ ਕਰਾਇਆ ਤਾਂ ਜਦ ਅਸੀਂ ਦੇਖਣ ਜਾ ਰਹੇ ਸੀਗੇ, ਦੇਖਣ ਗਏ ਤਾਂ ਸਾਡੇ ਤੋਂ ਪਹੁੰਚਣ ਤੋਂ 1-2 ਮਿੰਟ ਪਹਿਲਾਂ ਹੀ ਉਹਦੀ ਮ੍ਰਿਤੂ ਹੋ ਗਈ ਔਰ ਉੱਥੇ ਬੜਾ ਰੌਲਾ ਰੱਪਾ ਪੈਣਾ ਸ਼ੁਰੂ ਹੋ ਗਿਆ। ਤੇ ਉਹ ਜਦ ਮੈਂ ਉੱਥੇ ਉਹ ਮੰਜ਼ਰ ਨੂੰ ਦੇਖਿਆ, ਮੈਂ ਬਹੁਤ ਜ਼ਿਆਦਾ ਘਬਰਾ ਗਿਆ ਔਰ ਘਬਰਾਉਣਾ ਹੀ ਸੀਗਾ, ਇੱਕ ਸਾਡਾ ਦੋਸਤ ਕੀ ਕਹਿੰਦੇ ਦੁਨੀਆ ਨੂੰ ਛੱਡ ਕੇ ਚਲੇ ਗਿਆ, ਬਹੁਤ ਵੱਡੀ ਗੱਲ ਸੀਗੀ, ਹੈ ਨਾ। ਸਾਡਾ ਦੋਸਤ ਜਿਹਨੇ ਸਾਡੀਆਂ ਯਾਦਾਂ ਜੁੜੀਆਂ ਹੋਈਆਂ, ਹੈ ਨਾ, ਤੇ ਹਮੇਸ਼ਾ ਨਾਲ ਰਹਿੰਦੇ ਸੀ, ਘੁੰਮਦੇ ਸੀਗੇ। ਇਸ ਚੀਜ਼ ਨੂੰ ਜਦ ਮੈਂ ਦੇਖਿਆ, ਉਹਦੀ ਮਾਂ, ਮਦਰ, ਉਹਦੀ ਫਾਦਰ, ਉਹਦੀ ਸਿਸਟਰ, ਬ੍ਰਦਰ ਰੋ ਰਹੇ ਆ, ਉਹ ਚੀਜ਼ ਨੇ ਮੇਰੇ ਜੀਵਨ ਦੇ ਵਿੱਚ ਇੰਪੈਕਟ ਪਾਇਆ। ਮੇਰੇ ਜੀਵਨ ਦੇ ਵਿੱਚ ਇੱਕ ਫਿਲਮ ਜਿਹੀ ਚੱਲਣੀ ਸ਼ੁਰੂ ਹੋ ਗਈ ਕਿ ਉਹ ਦੋਸਤ ਨਹੀਂ ਉਹ ਮਰਿਆ ਹੋਇਆ, ਮੈਂ ਮਰਿਆ ਹੋਇਆ। ਮੇਰੇ ਨਾਲ ਮੇਰੀ ਭੈਣ ਰੋ ਰਹੀ ਹੈ, ਮੇਰੀ ਮਦਰ ਰੋ ਰਹੀ ਹੈ। ਮੈਂ ਬਹੁਤ ਘਬਰਾ ਗਿਆ ਔਰ ਫੈਸਲਾ ਲਿੱਤਾ ਕਿ ਯਾਰ ਮੈਂ ਇਹਦੇ ਵਿੱਚੋਂ ਨਿਕਲਣਾ, ਕਿਉਂਕਿ ਮੈਂ ਕੀ ਕਹਿੰਦੇ ਗਲਤ ਆਪਣੀ ਜ਼ਿੰਦਗੀ ਦੇ ਵਿੱਚ ਫੈਸਲਾ ਲੈ ਲਿਆ ਹੈ, ਤੋ ਮੈਂ ਗਲਤ ਰਾਹ ਦੇ ਵਿੱਚ ਚਲੇ ਗਿਆ ਹਾਂ, ਤੋ ਇਹਦੇ ਵਿੱਚੋਂ ਮੈਨੂੰ ਨਿਕਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਉਸ ਇਨਸੀਡੈਂਟ ਨੇ ਮੇਰਾ ਜੀਵਨ ਬਦਲ ਦਿੱਤਾ।
ਉਸ ਇਨਸੀਡੈਂਟ ਨੇ ਜੀਵਨ ਬਦਲਤਾ। ਫਿਰ ਤੁਸੀਂ ਉਸ ਸਮੇਂ ਜਿਹੜਾ ਉਹ ਨਸ਼ਾ ਜਿਹੜਾ ਛੱਡਿਆ ਤੇ ਹੁਣ ਲੋਕਾਂ ਨੂੰ ਵੀ ਤੁਸੀਂ ਨਸ਼ਾ ਜਿਹੜਾ ਛੁਡਵਾ ਰਹੇ ਹੋ, ਕਿਸ ਤਰ੍ਹਾਂ ਇਸ ਜਰਨੀ ਦੀ ਜਿਹੜੀ ਸ਼ੁਰੂਆਤ?
ਜਿਹੜਾ ਨਸ਼ੇ ਦੇ ਵਿੱਚ ਪੈ ਗਿਆ, ਉਹਨੂੰ ਨਸ਼ੇ ਦੇ ਵਿੱਚੋਂ ਕੱਢਣਾ ਤਾਂ ਬਹੁਤ ਔਖਾ ਗੱਲ ਹੈ, ਅਗਰ ਉਹਦੇ ਕੋਲ will power ਨਹੀਂ ਹੈ। ਪਰੰਤੂ ਮੈਂ ਸੋਚਿਆ ਕਿ ਹੁਣ ਮੈਂ ਅਗਰ ਇਸ ਨਸ਼ੇ ਦੇ ਵਿੱਚੋਂ ਨਿਕਲਿਆ ਤਾਂ ਮੈਨੂੰ ਮੇਰੇ ਸਮਾਜ ਦੇ ਪ੍ਰਤੀ, ਮੇਰੇ ਦੇਸ਼ ਦੇ ਪ੍ਰਤੀ, ਮੇਰੇ ਸੂਬੇ ਦੇ ਪ੍ਰਤੀ, ਹੈ ਨਾ, ਮੇਰੇ ਦੇਸ਼, ਮੇਰੇ ਕੀ ਕਹਿੰਦੇ ਸਟੇਟ ਪੰਜਾਬ ਦੇ ਪ੍ਰਤੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਨਾਗਰਿਕਾਂ ਦੇ ਪ੍ਰਤੀ ਕਿ ਅਗਰ ਮੈਂ ਇਹਦੇ ਵਿੱਚੋਂ ਨਿਕਲਿਆ ਤਾਂ ਮੈਨੂੰ ਲੋਕਾਂ ਨੂੰ ਅਵੇਅਰ ਕਰਨ ਦੀ ਜ਼ਰੂਰਤ ਹੈ, ਲੋਕਾਂ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਇਹ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਇੱਕ ਬਿਮਾਰੀ ਹੈ, ਅਗਰ ਸਾਡੇ ਜੀਵਨ ਦੇ ਵਿੱਚ ਲੱਗ ਜਾਵੇ ਤਾਂ ਸਾਡਾ ਜੀਵਨ ਬਰਬਾਦ ਹੋ ਜਾਵੇਗਾ। ਸੋ ਮੈਂ ਸੋਚਿਆ ਕਿ ਮੈਂ ਲੋਕਾਂ ਦੇ ਕੋਲ ਜਾ ਜਾ ਕੇ, ਸਕੂਲਾਂ ਦੇ ਵਿੱਚ ਜਾ ਜਾ ਕੇ, ਕਾਲਜਸ ਦੇ ਵਿੱਚ ਜਾ ਜਾ ਕੇ, ਯੂਨੀਵਰਸਿਟੀ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਆਪਣੇ ਜੀਵਨ ਦੀ ਟਰਾਂਸਫੋਰਮੇਸ਼ਨ ਦੀ, ਜੋ ਮੇਰਾ ਜੀਵਨ ਬਦਲਿਆ, ਕਿਵੇਂ ਬਦਲਿਆ, ਹੈ ਨਾ, ਮੈਂ ਲੋਕਾਂ ਨੂੰ ਦੱਸੂੰਗਾ ਔਰ ਕਹੂੰਗਾ ਕਿ ਬਹੁਤ ਭੈੜੀ ਚੀਜ਼ ਆ ਨਸ਼ੇ, ਹੈ ਨਾ, ਇਹਨਾਂ ਤੋਂ ਵਿੱਚੋਂ ਦੂਰ ਰਹੋ। ਤੋ ਇਸ ਦੇ ਦੁਆਰਾ ਮੈਂ ਇੱਕ ਕੈਂਪੇਨ, ਇੱਕ NGO ਹੈ ਪੀਸ ਫਾਊਂਡੇਸ਼ਨ ਔਰ EFI ਜਿਹਨੂੰ ਕਹਿੰਦੇ ਨੇ, ਉਹਨਾਂ ਦੇ ਨਾਲ ਮਿਲ ਕੇ ਮੈਂ ਡਰੱਗ ਅਵੇਅਰਨੈਸ ਅਬਿਊਜ਼ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਨਾਲ ਸ਼ੁਰੂ ਕਰ ਦਿੱਤਾ। ਔਰ ਉਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਮੈਂ ਇੱਕ ਮੋਟਰਸਾਈਕਲਿਸਟ ਹਾਂ, ਮੈਂ ਇੱਕ ਬਾਈਕਰ ਹਾਂ, ਬਾਈਕ ਰਾਈਡਰ ਹਾਂ ਔਰ ਸਾਡਾ ਕਲੱਬ ਦਾ ਨਾਮ ਹੈ Nomads on Wheel Riding Club Ludhiana. ਤੋ ਉਹਦੇ ਥਰੂ ਮੈਂ ਇੱਕ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਮੋਟਰਸਾਈਕਲ ਦੇ ਨਾਲ ਰੈਲੀਆਂ ਕੱਢਣੀਆਂ ਸ਼ਹਿਰ ਦੇ ਵਿੱਚ ਆਪਣੇ ਸ਼ੁਰੂ ਕਰ ਦਿੱਤੀਆਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ। ਤੇ ਇਸ ਤਰੀਕੇ ਦੇ ਨਾਲ ਜੋ ਮੈਂ ਕਰ ਸਕਦਾ ਹੈ, ਇੱਦਾਂ ਲੋਕਾਂ ਨੂੰ ਅਵੇਅਰ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹਦੇ ਨਾਲ ਨਾਲ ਇਸ ਸਮੇਂ ਲੁਧਿਆਣਾ ਦੇ ਜੋ ਲੁਧਿਆਣਾ ਪੁਲਿਸ ਹੈ, ਕਮਿਸ਼ਨਰੇਟ ਆਫ ਲੁਧਿਆਣਾ ਹੈਗਾ, ਉਹਨਾਂ ਦੇ ਨਾਲ ਮਿਲ ਕੇ ਜੋ ਪੰਜਾਬ ਸਰਕਾਰ ਦੇ ਦੁਆਰਾ ਨਸ਼ਿਆਂ ਦੇ ਖਿਲਾਫ ਮੁਹਿੰਮ ਛਿੜਾਈ ਗਈ ਹੈ, ਸਾਂਝ ਦੇ ਦੁਆਰਾ, ਪੁਲਿਸ ਦੇ ਦੁਆਰਾ, ਮੈਂ ਉਹਨਾਂ ਦੇ ਯੂਥ ਡਿਵੈਲਪਮੈਂਟ ਜਿਹੜਾ ਪ੍ਰੋਗਰਾਮ ਹੈ, ਉਹਦਾ ਵਿੱਚ ਮੈਂ ਰਿਪਰੈਜ਼ੈਂਟੇਟਿਵ ਵੀ ਉਹਨਾਂ ਦਾ ਮੈਂ ਮੈਂਬਰ ਹਾਂ ਔਰ ਉਹਨਾਂ ਦੇ ਨਾਲ ਮਿਲ ਕਰ ਵੀ, ਸਰਕਾਰ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਵੀ ਅਸੀਂ ਕੈਂਪੇਨਸ ਡਰੱਗਸ ਦੇ ਖਿਲਾਫ ਅਸੀਂ ਚਲਾ ਰਹੇ ਹਾਂ।
ਅੱਛਾ, ਜੇ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਜਿਹੜਾ ਲੋਕਾਂ ਨੂੰ ਪਹਿਲਾਂ ਤਾਂ ਲੈਕਚਰ ਦਿੰਦੇ ਸੀਗੇ, ਜਾ ਕੇ ਦੱਸਦੇ ਸੀਗੇ, ਤੇ ਉਸ ਤੋਂ ਬਾਅਦ ਵਿੱਚ ਤੁਸੀਂ ਜਿਹੜਾ ਬਾਈਕਿੰਗ ਦਾ ਜਿਹੜਾ ਸ਼ੌਂਕ ਹੈ, ਉਹਦੀ ਸ਼ੁਰੂਆਤ ਕਦੋਂ ਹੋਈ, ਕਿਸ ਤਰ੍ਹਾਂ ਉਸਦੀ ਜਿਹੜੀ ਸ਼ੁਰੂਆਤ ਹੋਈ, ਕਦੋਂ ਤੁਸੀਂ ਜਿਹੜਾ ਬਾਈਕਿੰਗ ਦੀ ਜਿਹੜੀ ਹੈ ਜਰਨੀ ਸ਼ੁਰੂ ਕੀਤੀ?
ਕਈ ਚੀਜ਼ਾਂ ਦੇ ਨਾਲ ਕਹਿੰਦੇ ਆ ਨਾ, ਤੁਹਾਡਾ ਨਾ ਜਨਮ ਜਨਮਾਂਤਰ ਦਾ ਰਿਸ਼ਤਾ ਹੁੰਦਾ। ਤਾਂ ਮੇਰਾ ਜਿਹੜਾ ਜਨਮ ਹੋਇਆ, ਮੇਰਾ ਸ਼੍ਰੀਨਗਰ ਦੇ ਵਿੱਚ ਹੋਇਆ, ਪਹਾੜਾਂ ਦੇ ਵਿੱਚ ਹੋਇਆ ਔਰ ਮੇਰਾ ਜਿਹੜਾ ਪਹਾੜਾਂ ਦੇ ਨਾਲ ਜਿਹੜਾ ਸੀਗਾ ਨਾ, ਉਹ ਇੱਕ ਰਿਸ਼ਤਾ ਜਿਹੜਾ ਨਾ ਜੁੜਿਆ ਹੋਇਆ ਸੀਗਾ। ਸੋ ਘੁੰਮਣ ਫਿਰਨ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ। ਤੋ ਜਦ ਮੈਂ ਨਸ਼ਿਆਂ ਦੇ ਵਿੱਚੋਂ ਬਾਹਰ ਆਇਆ ਔਰ ਮੈਂ ਸੋਚਿਆ ਕਿ ਮੈਂ ਕਿੱਦਾਂ ਕਰ ਸਕਦਾ। ਮੈਂ ਘੁੰਮਣ ਫਿਰਨ ਦਾ ਸ਼ੌਂਕ ਸੀਗਾ, ਮੋਟਰਸਾਈਕਲਾਂ ਚਲਾਉਣ ਦਾ ਬੜਾ ਸ਼ੌਂਕ ਸੀਗਾ। ਮੈਂ ਸੋਚਿਆ ਕਿਉਂ ਨਾ ਮੈਂ ਆਪਣੀ ਮੋਟਰਸਾਈਕਲਿੰਗ ਦੇ ਜ਼ਰੀਏ ਲੋਕਾਂ ਨੂੰ ਅਵੇਅਰ ਕਰਾਂ, ਕਿਉਂਕਿ ਇਹ ਇੱਕ ਅਮਰਜਿੰਗ, ਇੱਕ ਨਵਾਂ ਕਲਚਰ ਇੰਡੀਆ ਦੇ ਵਿੱਚ ਹੈਗਾ, ਲੋਕਾਂ ਨੂੰ ਬਹੁਤ ਅਟਰੈਕਟ ਕਰਦਾ ਹੈ ਕਿ ਇਹਦੇ ਨਾਲ ਮੈਂ ਲੋਕਾਂ ਦੇ ਕੋਲ ਪਹੁੰਚ ਸਕਦਾ ਇਸ ਜ਼ਰੀਏ ਦੇ ਨਾਲ। ਤੋਂ ਮੈਂ ਮੋਟਰਸਾਈਕਲਿੰਗ ਆਪਣਾ ਕਲੱਬ ਬਣਾਇਆ, ਇੱਕ ਆਲ ਇੰਡੀਆ ਰਾਈਡ ਕੀਤੀ ਔਰ ਇਹਦੇ ਦੁਆਰਾ, ਮੋਟਰਸਾਈਕਲਿੰਗ ਦੇ ਦੁਆਰਾ ਮੈਸੇਜ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ।
ਅੱਛਾ, ਜੇ ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਰਿਕਾਰਡ ਨੇ ਤੁਸੀਂ ਆਪਣੇ ਜਿਹੜੇ ਨਾਮ ਕਰ ਚੁੱਕੇ ਹੋ ਹੁਣ ਤੱਕ, ਕਿੰਨੇ ਕੁ ਜਿਹੜੇ ਰਿਕਾਰਡ ਜਿਹੜੇ?
ਜੀਵਨ ਦੇ ਵਿੱਚ by the grace of God ਹੈ ਨਾ, ਪਰਮਾਤਮਾ ਦੇ ਫਜ਼ਲ ਦੇ ਨਾਲ, ਪਰਮਾਤਮਾ ਨੇ ਜਦ ਮੈਂ ਇਹਦੇ ਵਿੱਚ ਆਇਆ, ਮੈਨੂੰ ਬਹੁਤ ਕਾਮਯਾਬੀ ਦਿੱਤੀ ਔਰ ਬਹੁਤ ਮੈਨੂੰ ਰੈਕੋਗਨੀਸ਼ਨ ਮਿਲਿਆ। ਜਦ ਮੈਂ ਹਮੇਸ਼ਾ ਜਿਹੜੀ ਰਾਈਡ ਕਰਦਾ, ਕਿਸੇ ਕੌਜ਼ 'ਤੇ ਕਰਦਾ, ਕਿਸੇ ਕੌਜ਼ ਦੇ ਉੱਤੇ ਕਰਦਾ। ਤੇ ਮੈਂ 2018 ਦੇ ਵਿੱਚ ਇੱਕ ਨਸ਼ਿਆਂ ਦੇ ਖਿਲਾਫ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਰਾਈਡ ਕੱਢੀ ਔਰ ਮੈਨੂੰ ਅੰਦਾਜ਼ਾ ਵੀ ਨਹੀਂ ਸੀਗਾ ਕਿ ਜਦ ਮੈਂ ਆਵਾਜ਼ ਲਗਾਈ ਕਿ ਇਸ ਜੁਆਇਨ ਦੇ ਵਿੱਚ, ਮੇਰੇ ਇਸ ਰਾਈਡ ਦੇ ਵਿੱਚ ਸ਼ਾਮਿਲ ਹੋ, ਤੇ ਉਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਨਾਲ, ਕੀ ਕਹਿੰਦੇ, ਲੋਕੀ ਮੇਰੇ ਨਾਲ ਜੁੜ ਗਏ ਔਰ ਉਹ ਐਡੀ ਵੱਡੀ ਰੈਲੀ ਹੋਈ ਕਿ ਅੱਜ ਤੱਕ ਨਸ਼ਿਆਂ ਦੇ ਖਿਲਾਫ ਇੱਦਾਂ ਐਡੀ ਵੱਡੀ ਮੋਟਰਸਾਈਕਲ ਰੈਲੀ ਅੱਜ ਤੱਕ ਕਿਸੇ ਨੇ ਵੀ ਨਹੀਂ ਔਰਗਨਾਈਜ਼ ਕੀਤੀ। ਤੇ ਉਹਦਾ ਰਿਜ਼ਲਟ ਆਹ ਮਿਲਿਆ ਕਿ ਜਿਹੜਾ ਸਾਡਾ ਨਾਮ ਸੀਗਾ, ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਹੋ ਗਿਆ ਔਰ ਜੋ ਇੰਡੀਆ ਬੁੱਕ ਆਫ ਰਿਕਾਰਡਸ ਹੈ, ਉਹਦੇ ਵਿੱਚ ਦਰਜ ਹੋ ਗਿਆ। ਫਿਰ ਇੱਕ ਅਸਿਸਟ ਵਰਲਡ ਰਿਕਾਰਡਸ ਹੈ, ਉਸ ਬੁੱਕ ਦੇ ਵਿੱਚ ਸਾਡਾ ਨਾਮ ਦਰਜ ਹੋਇਆ। ਤੇ ਉਸ ਤੋਂ ਬਾਅਦ ਇਹ ਹੈ ਗਲੋਬਲ ਰਿਕਾਰਡਸ ਫਾਊਂਡੇਸ਼ਨ, ਜੋ ਰਿਸਰਚ ਕਰਦੀ ਹੈ ਅਲੱਗ-ਅਲੱਗ ਰਿਕਾਰਡਸ ਦੇ ਉੱਤੇ, ਉਹਦੇ ਵਿੱਚ ਸਾਡਾ ਨਾਮ ਦਰਜ ਹੋਇਆ ਔਰ ਵਾਜਰਾ ਬੁੱਕ ਆਫ ਵਰਲਡ ਰਿਕਾਰਡਸ ਦੇ ਵਿੱਚ ਸਾਡਾ ਨਾਮ ਦਰਜ ਹੋਇਆ। ਔਰ ਇਸ ਤੋਂ ਇਲਾਵਾ ਜਦ ਇਸ ਚੀਜ਼ ਦੀ ਖਬਰ ਕੀ ਕਹਿੰਦੇ, ਐਡਮਿਨਿਸਟ੍ਰੇਸ਼ਨ ਤੱਕ ਪਹੁੰਚੀ, ਵੱਡੇ ਅਹੁਦਿਆਂ ਤੱਕ ਪਹੁੰਚੀ, ਤੋਂ ਜੋ ਸਾਡੇ ਮਾਨਯੋਗ ਗਵਰਨਰ ਨੇ ਪੰਜਾਬ ਦੇ, ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ, ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਇਸ ਪ੍ਰਕਾਰ ਦਾ ਕੈਂਪੇਨ ਚਲਾਉਂਦਾ। ਉਹਨਾਂ ਨੇ ਮੈਨੂੰ ਇੱਕ ਸਪੈਸ਼ਲ, ਕੀ ਕਹਿੰਦੇ, ਲੈਟਰ ਆਫ ਐਪਰੀਸੀਏਸ਼ਨ ਭੇਜਿਆ ਔਰ ਪੰਜਾਬ ਸਰਕਾਰ ਦੇ ਦੁਆਰਾ ਮੈਨੂੰ ਸਨਮਾਨ ਪੱਤਰ ਦੇ ਨਾਲ ਵੀ ਮੈਨੂੰ ਸਨਮਾਨਿਤ ਕੀਤਾ ਗਿਆ।
ਬਹੁਤ ਵਧੀਆ ਲੱਗਿਆ ਜਿਸ ਤਰ੍ਹਾਂ ਤੁਸੀਂ ਪਹਿਲਾਂ ਖੁਦ ਨਸ਼ੇ ਕਰਦੇ ਕਿਸੇ ਟਾਈਮ, ਪਰ ਮੈਂ ਇੱਕ ਮਿੰਟ ਵਾਸਤੇ ਤੁਹਾਨੂੰ ਕਹਾਂਗਾ ਕਿ ਉੱਠੋ ਇੱਕ ਮਿੰਟ ਵਾਸਤੇ। ਆਹ ਕੀ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਅਸੀਂ ਦੇਖਿਆ ਵੀ ਇਹ ਤਾਂ ਚਲੋ ਰਿਕਾਰਡ ਨੇ, ਇਹ ਕੀ ਚੀਜ਼ਾਂ ਨੇ? ਇਹ ਵੀ ਕੀ ਤੁਹਾਨੂੰ ਜਿਹੜੇ ਹਾਸਲ ਹੋਏ ਹੋਏ ਨੇ ਜਾਂ ਕਦੇ?
ਜੀ, ਮੈਂ ਇਸ ਚੀਜ਼ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪ੍ਰਕਾਰ ਜਿਹੜੀ ਅਸੀਂ ਆਰਮੀ ਦੇ ਵਿੱਚ ਹੁੰਦੇ ਹਾਂ ਤੇ ਜਿਹੜੀ ਆਰਮੀ ਦੇ ਵਿੱਚ ਸਾਨੂੰ ਮੈਡਲਸ ਮਿਲਦੇ ਨੇ, ਹੈ ਨਾ, ਉਸੇ ਪ੍ਰਕਾਰ ਬਾਈਕਿੰਗ ਦੇ ਵਿੱਚ ਇੱਕ ਕਲਚਰ ਹੈ, ਜਦ ਅਸੀਂ ਇੱਕ ਦੂਸਰੇ ਨੂੰ ਮਿਲਦੇ ਹਾਂ ਤਾਂ ਇੱਕ ਤਾਂ ਨਾ ਬੈਚ ਦਿੱਤੇ ਜਾਂਦੇ ਨੇ, ਮੈਂ ਤੁਹਾਨੂੰ ਦਿਖਾਊਂਗਾ ਬੈਚਸ ਜੋ ਮਿਲਦੇ ਆ, ਜਿਹਨੂੰ ਅਸੀਂ ਆਪਣੇ ਮੈਡਲਸ ਕਹਿੰਦੇ ਹਾਂ, ਉਹਨਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਦੂਸਰਾ ਅਸੀਂ ਗਿਫਟ ਦੇ ਰੂਪ ਦੇ ਵਿੱਚ ਅਸੀਂ ਮਗਸ ਵਗੈਰਾ ਹੈਗੇ ਕਿ ਆ ਯਾਦ ਰੱਖਣਾ ਨਾ, ਜਾਂ ਸਵੇਰੇ ਦੀ ਚਾਹ ਪੀਏ ਤਾਂ ਯਾਦ ਆਵੇ ਸਾਨੂੰ, ਹੈ ਨਾ।
ਹਾਂਜੀ
ਤੋਂ ਅਸੀਂ ਇਹ ਵੱਖ-ਵੱਖ ਕਲੱਬਾਂ ਦੇ ਦੁਆਰਾ, ਕੀ ਕਹਿੰਦੇ, ਇਹ ਸਨਮਾਨਿਤ ਕੀਤਾ। ਇਹਨਾਂ ਦੇ ਵਿੱਚ ਬਹੁਤ ਖਾਸ ਇੱਕ ਹੈਗਾ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਇਹ ਵਾਲਾ ਜੋ ਮਗ ਹੈ, ਇਹ ਰੈਂਚੋ ਸਕੂਲ ਹੈ, ਜੋ ਅਮੀਰ ਖਾਨ ਦਾ ਸਕੂਲ ਹੈ, ਜੋ 3 ਇਡੀਅਟਸ ਦੇ ਵਿੱਚ ਜੋ ਬਣਾਇਆ ਸੀਗਾ।
ਹਾਂਜੀ। ਅੱਛਾ ਜੀ।
ਜਦ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਡਾਇਰੈਕਟਰ ਸਾਹਿਬ ਨੇ ਜੋ ਸਕੂਲ ਦੇ ਨੇ, ਉਹਨਾਂ ਨੇ ਮੈਨੂੰ ਆਹ ਜਿਹੜਾ ਹੈਗਾ ਰੈਂਚੋਸ ਦਾ ਇੱਕ ਆਹ ਕਲੱਬ, ਇੱਕ ਕੱਪ ਮੈਨੂੰ ਭੇਂਟ ਕੀਤਾ, ਇੱਕ ਸ਼ੀਲਡ ਹੈਗੀ ਹੈ, ਉਹ ਮੈਨੂੰ ਭੇਂਟ ਕੀਤੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਬਹੁਤ ਇੰਪੋਰਟੈਂਟ ਹੈਗਾ। ਤੇ ਉਸ ਪ੍ਰਕਾਰ ਅਲੱਗ-ਅਲੱਗ ਸੰਸਥਾਵਾਂ ਦੇ ਨਾਲ ਮੈਨੂੰ ਦਿੱਤਾ ਗਿਆ ਹੈ।
ਮੈਨੂੰ ਲੱਗਦਾ ਵੀ ਮਤਲਬ ਬਹੁਤ ਵਧੀਆ ਜਿਹੜੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜੇ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਹੁਣ ਬਾਈਕਿੰਗ ਕਰਦੇ ਹੋ, ਤੁਸੀਂ ਉਹ ਸਮਾਂ ਕੱਢਦੇ ਹੋ ਆਪਣੀ ਜ਼ਿੰਦਗੀ ਦੇ ਵਿੱਚੋਂ, ਕਦੇ ਘਰਦਿਆਂ ਨੇ ਨਹੀਂ ਕਿਹਾ, ਫੈਮਿਲੀ ਪਾਰਟਨਰ ਨੇ ਨਹੀਂ ਕਿਹਾ, ਜਾਂ ਬੱਚੇ ਜਿੱਦਾਂ ਹੁੰਦੇ ਉਹਨਾਂ ਨੇ ਨਹੀਂ ਕਿਹਾ ਵੀ ਹਾਂ ਤੁਸੀਂ ਇਕੱਲੇ ਇਕੱਲੇ ਜਾਂਦੇ ਹੋ, ਜਾਂ ਉਹਨਾਂ ਨੂੰ ਵੀ ਕਦੇ ਨਾਲ ਲੈ?
ਜੀ ਜੀ ਜੀ। ਮੇਰੇ ਬੱਚਿਆਂ ਨੂੰ ਜਿੰਨਾ ਕੁ ਮੈਨੂੰ ਸ਼ੌਂਕ ਹੈਗਾ ਮੋਟਰਸਾਈਕਲ ਦਾ, ਉਨਾ ਮੇਰੇ ਬੱਚਿਆਂ ਨੂੰ ਹੋਏਗਾ। ਕਹਿੰਦੇ ਆ, ਇੱਕ ਕਹਾਵਤ ਹੈ ਬਾਈਕਿੰਗ ਦੇ ਵਿੱਚ, ਤੁਸੀਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਮੋਟਰਸਾਈਕਲ ਦਾ ਸ਼ੌਂਕ ਪੈਦਾ ਕਰ ਦਿਓ ਤਾਂ ਉਹਨਾਂ ਦੇ ਕੋਲ ਨਸ਼ੇ ਖਰੀਦਣ ਦੇ ਲਈ ਪੈਸੇ ਨਹੀਂ ਹੋਣਗੇ, ਪਰੰਤੂ ਮੋਟਰਸਾਈਕਲ ਦੇ ਨਵੀਂ ਨਵੀਂ ਐਕਸੈਸਰੀ ਪਾਰਟਸ ਖਰੀਦਣ ਦੇ ਲਈ ਪੈਸੇ ਉਹਨਾਂ ਦੇ ਕੋਲ ਰਹੋਗੇ।
ਹਾਂਜੀ।
ਤਾਂ ਮੈਨੂੰ ਮੇਰੀ ਫੈਮਿਲੀ ਦੇ ਵੱਲੋਂ ਪੂਰੀ ਫੁੱਲ ਸਪੋਰਟ ਰਹਿੰਦੀ ਹੈ ਜਦ ਵੀ ਮੈਂ ਕਿਤੇ ਜਾਂਦਾ।
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਇੱਕ ਨੌਜਵਾਨਾਂ ਨੂੰ ਕੀ ਜਿਹੜਾ ਸੁਨੇਹਾ ਵਾ, ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਨਸ਼ਿਆਂ ਦੇ ਵਿੱਚੋਂ ਅਗਰ ਤੁਸੀਂ ਹੈਗੇ ਹੋ ਤਾਂ ਇਹਦੇ ਵਿੱਚੋਂ ਬਾਹਰ ਆਉਣਾ ਕੋਈ ਵੀ ਇੰਪੋਸੀਬਲ ਨਹੀਂ ਹੈ। ਤੁਸੀਂ ਆਪਣੀ will power ਦੇ ਨਾਲ, ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਸ਼ੇਅਰ ਕਰੋ, ਹੈ ਨਾ। ਔਰ ਇਹ ਮੈਂ ਦੱਸਣਾ ਚਾਹੁੰਦਾ ਹੈ, ਅਸੀਂ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਇਹਨੂੰ ਅਸੀਂ ਛੱਡੀਏ ਔਰ ਜ਼ਿੰਦਗੀ ਦੇ ਨਾਲ ਅਸੀਂ ਪਿਆਰ ਕਰੀਏ।
ਜ਼ਿੰਦਗੀ ਦੇ ਨਾਲ ਪਿਆਰ ਕਰੀਏ। ਜੀ ਬਿਲਕੁਲ, ਬਹੁਤ ਵਧੀਆ ਮੈਸੇਜ ਜਿਹੜਾ ਰਾਜਦੀਪ ਜੀ ਨੇ ਦਿੱਤਾ। ਪਰ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਾਂ ਕਿ ਪੂਰਾ ਇਹਨਾਂ ਦਾ ਜਿਹੜਾ ਘਰ ਹੈ ਕਿਤੇ ਨਾ ਕਿਤੇ ਭਰਿਆ ਪਿਆ। ਜੇ ਗੱਲ ਕਰੀਏ ਕਿਤੇ ਨਾ ਕਿਤੇ ਜਿਹੜੇ ਜਿਸ ਵੀ ਕੋਨੇ 'ਚ ਨਿਗਾਹ ਮਾਰਦੇ ਆ ਉਸ ਜਗ੍ਹਾ ਦੇ ਉੱਪਰ ਜਿਹੜੇ ਮੈਡਲ ਨੇ ਤੁਹਾਨੂੰ ਨਜ਼ਰ ਆਉਣਗੇ। ਅਸੀਂ ਕਹਿ ਸਕਦੇ ਹਾਂ ਕਿ
ਮੈਂ ਤੁਹਾਨੂੰ ਆਹ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਕੁਛ ਸਨਮਾਨ ਮੈਨੂੰ ਆ ਮਿਲਿਆ ਹੈ, ਇਹ ਦੇਖਿਆ ਮਿਲਿਆ, ਉੱਧਰ ਵੀ ਪਿਆ ਹੋਇਆ। ਇਹ ਹਰ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਆਰਮੀ ਦੇ ਦੁਆਰਾ ਆਰਮੀ ਲਿਟਰੇਚਰ ਫੈਸਟੀਵਲ ਹੁੰਦਾ ਹੈ, ਜੋ ਜਿੱਥੇ ਚੀਫ ਆਫ ਆਰਮੀ ਸਟਾਫ ਆਉਂਦਾ ਹੈ, ਹੈ ਨਾ।
ਅੱਛਾ ਜੀ।
ਉੱਥੇ ਇਸ ਕੀ ਕਹਿੰਦੇ, ਸ਼ੀਲਡ ਦੇ ਨਾਲ ਜਾਂ ਟਰੋਫੀ ਦੇ ਨਾਲ ਮੈਨੂੰ ਸਨਮਾਨਿਤ ਹਰ ਇੱਕ ਸਾਲ ਕੀਤਾ ਜਾਂਦਾ ਜਦ ਵੀ ਮੈਂ ਉੱਥੇ ਜਾਂਦਾ।
ਹਰੇਕ ਸਾਲ ਕੀਤਾ ਜਾਂਦਾ ਜੀ। ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਹਰ ਕੋਨੇ ਦੇ ਵਿੱਚ ਜਿਹੜੇ ਮੈਡਲ ਪਏ ਨੇ, ਤੁਸੀਂ ਦੇਖ ਸਕਦੇ ਹੋ ਕਿ ਇੰਡੀਆ ਬੁੱਕ ਆਫ ਰਿਕਾਰਡ ਜਾਂ ਫਿਰ ਹੋਰ ਜਿਹੜੇ ਵੱਡੇ ਸਨਮਾਨ ਨੇ ਕਿਤੇ ਨਾ ਕਿਤੇ ਲੱਗੇ ਹੋਏ ਨੇ। ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਕਿ ਜ਼ਿੰਦਗੀ ਨਾਲ ਪਿਆਰ ਕਰਨਾ ਚਾਹੀਦਾ ਜਾਂ ਫਿਰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਨੌਜਵਾਨ ਆਪਣੀ ਇੱਛਾ ਸ਼ਕਤੀ ਦੇ ਨਾਲ ਕਿਤੇ ਨਾ ਕਿਤੇ ਇਸ ਦਲਦਲ ਦੇ ਵਿੱਚੋਂ ਬਾਹਰ ਆ ਸਕਦੇ ਨੇ। ਜੇ ਗੱਲ ਕਰੀਏ ਅਸੀਂ ਘਰ ਦੇ ਕਹਿੰਦਾ ਹੋਰ ਵੀ ਕੋਨੇ ਜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹਰ ਕੋਨੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਇਹਨਾਂ ਨੂੰ ਜਿਹੜੇ ਮੈਡਲ ਜਾਂ ਇਹਨਾਂ ਨੂੰ ਜਿਹੜੀਆਂ ਸ਼ੀਲਡਾਂ ਜਿਹੜੀਆਂ ਮਿਲੀਆਂ ਨੇ, ਕਿਤੇ ਨਾ ਕਿਤੇ ਲੱਗੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੁਣ ਤੱਕ ਅਨੇਕਾਂ ਹੀ ਜਰਨੀਆਂ ਜਿਹੜੀਆਂ ਨੇ ਕਰ ਚੁੱਕੇ ਨੇ, ਲੋਕਾਂ ਨੂੰ ਅਵੇਅਰ ਕਰ ਚੁੱਕੇ ਨੇ। ਕਿਤੇ ਨਾ ਕਿਤੇ ਨਸ਼ਾ ਛਡਾਉਣ ਵਾਸਤੇ ਹੁਣ ਨੌਜਵਾਨਾਂ ਨੂੰ ਇੱਕ ਸੰਦੇਸ਼ ਜਿਹੜਾ ਦੇ ਰਹੇ ਨੇ ਰਾਜਦੀਪ ਜੀ, ਤੇ ਹੁਣ ਉਹਨਾਂ ਨੇ ਇੱਕ ਮੈਸੇਜ ਜਿਹੜਾ ਨੌਜਵਾਨੀ ਨੂੰ ਲਗਾਇਆ। ਕਿਤੇ ਨਾ ਕਿਤੇ ਕਹਿੰਦੇ ਨੇ ਕਿ ਜੇਕਰ ਇੱਛਾ ਸ਼ਕਤੀ ਹੋਵੇ ਤਾਂ ਕੁਝ ਵੀ ਜਿਹੜਾ ਹਾਸਲ ਕੀਤਾ ਜਾ ਸਕਦਾ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਵੀ ਜਿਹੜਾ ਬਾਹਰ ਆਇਆ ਜਾ ਸਕਦਾ ਹੈ। Rozana Spokesman ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।